ਅਸੀਂ ਦਿਨ ਬ ਦਿਨ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਜਾ ਰਹੇ ਹਾਂ, ਕਿਤੇ ਨਾ ਕਿਤੇ ਜ਼ਹਿਰੀਲੀਆਂ ਕੈਮੀਕਲ ਵਾਲੀਆਂ ਚੀਜ਼ਾਂ ਖਾਂਦੇ ਹਾਂ, ਪਰ ਅੱਜ ਤਾਜ਼ਾ ਸ਼ੁੱਧ ਦੇਸੀ ਗੁੜ, ਤਾਜ਼ਾ ਸ਼ੁੱਧ ਦੇਸੀ ਗੁੜ ਜਿਹੜਾ ਕਿਵੇਂ ਬਣਦਾ ਹੈ, ਤਾਂ ਕੀ ਪ੍ਰਕਿਰਿਆ ਹੈ, ਤੇ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਕੀ ਫਾਇਦੇ ਨੇ ਤੇ ਲੋਕੇਸ਼ਨ ਵੀ ਦੱਸਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਵੇਂ ਗੁੜ ਬਣਾਇਆ ਜਾ ਰਿਹਾ, ਇਹਦੀ ਗੁੜ ਦੀ ਆਪਾਂ ਗੱਲ ਕਰਾਂਗੇ, ਤੁਹਾਨੂੰ ਕਿੰਨਾ ਸਮਾਂ ਹੋ ਚੁੱਕਿਆ ਜੀ ਬਣਾਉਂਦੇ ਨੂੰ?
ਇਹ ਵਾਹਿਗੁਰੂ ਸਾਨੂੰ ਹੋ ਗਏ ਤਕਰੀਬਨ ਛੇ ਸਾਲ ਹੋ ਗਏ।
ਇਹ ਕਿਵੇਂ ਦਾ ਮਤਲਬ ਕਿ ਫਿਰ ਰਿਸਪੌਂਸ ਰਿਹਾ ਛੇ ਸਾਲਾਂ ਦੇ ਵਿੱਚ ਹੁਣ ਤੱਕ ਦਾ?
ਬਹੁਤ ਵਧੀਆ ਰਿਸਪੌਂਸ ਜੀ।
ਕਿਉਂਕਿ ਜਿਹੜਾ ਪਹਿਲਾਂ ਆਪਾਂ ਹੁਣ ਜਿਹੜਾ ਖੰਡ ਜ਼ਿਆਦਾ ਘਰਾਂ 'ਚ ਯੂਜ਼ ਕਰਦੇ ਹਾਂ, ਪਹਿਲਾਂ ਤਾਂ ਆਪਣਾ ਜਿਹੜਾ ਦੇਸੀ ਸ਼ੁੱਧ ਗੁੜ ਸੀਗਾ, ਘਰਾਂ ਦੇ ਵਿੱਚ ਲੋਕ ਆਪਦੇ ਕਮਾਦ ਬੀਜਦੇ ਸੀਗੇ।
ਹਾਂਜੀ।
ਉਹ ਕਿਤੇ ਲੱਗਦਾ ਨਹੀਂ ਤੁਹਾਨੂੰ ਚੀਜ਼ਾਂ ਇਹ ਅਲੋਪ ਹੁੰਦੀਆਂ ਜਾ ਰਹੀਆਂ?
ਹਾਂਜੀ, ਬਿਲਕੁਲ ਜੀ। ਇਹ ਅੱਜ ਕੱਲ੍ਹ ਜਿਹੜੇ ਕੋਈ ਹੱਥੀਂ ਕੰਮ ਕਰਕੇ ਰਾਜੀ ਨਹੀਂ ਆ, ਮਿਹਨਤ ਕੋਈ ਨਹੀਂ ਕੋਈ ਕਰਦਾ, ਸਾਰੇ ਬਾਹਰ ਨੂੰ ਜਿਹੜਾ ਵਾ ਪਹਿਲ ਦਿੰਦੇ ਕਿ ਬਾਹਰ ਚਲ ਜਾਂਦੇ ਆ, ਤੇ ਹੱਥੀਂ ਕਿਰਤ ਕਰਨ ਵਾਲਿਆਂ ਨੂੰ ਇੱਥੇ ਵੀ, ਇੱਥੇ ਦੁਬਈ ਉਹਨਾਂ ਦੀ ਹੈ ਨਾ ਜੀ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਜਿਹਨਾਂ ਨੇ ਕਿਰਤ ਕਰਨੀ ਉਹਨਾਂ ਵਾਸਤੇ ਇੱਥੇ ਵੀ ਕਿਸੇ ਚੀਜ਼ ਦੀ ਘਾਟਾ ਨਹੀਂ ਆ।
ਤੇ ਕਿੰਨੇ ਬਾਬਾ ਜੀ, ਕਿੰਨੇ ਤਰ੍ਹਾਂ ਦਾ ਤੁਹਾਡੇ ਕੋਲ ਜਿਹੜਾ ਗੁੜ ਤਿਆਰ ਕੀਤਾ ਜਾਂਦਾ ਇੱਥੇ?
ਤੇ ਗੁੜ ਸਾਡੇ ਕੋਲ ਇੱਕ ਤੇ ਹੁੰਦਾ ਵਾ ਸਮਾਨ ਪਾਇਆ ਹੁੰਦਾ, ਸੌਂਫ, ਸੁੰਡ, ਜਵੈਣ, ਤਿਲ, ਗਿਰੀਆਂ, ਅਲਸੀ। ਜੇ ਕੋਈ ਸਪੈਸ਼ਲ ਕੋਈ ਬਦਾਮਾਂ ਦੀਆਂ ਗਿਰੀਆਂ ਪਾਉਣਾ ਚਾਹੁੰਦਾ ਹੋਰ ਵੀ, ਜਾਂ ਕੋਈ ਵੀ ਆਪਣੀ ਮਰਜ਼ੀ ਦੀ ਚੀਜ਼ ਪਾਉਣੀ ਚਾਹੁੰਦਾ, ਉਹ ਵੀ ਤਿਆਰ ਕਰ ਦਿੰਦੇ, ਆਰਡਰ 'ਤੇ ਤਿਆਰ ਹੁੰਦਾ।
ਹਾਂਜੀ, ਠੀਕ ਹੈ ਜੀ।
ਬਾਕੀ ਸ਼ੱਕਰ ਹੁੰਦੀ, ਇੱਕ ਸਿੰਪਲ ਗੁੜ ਹੁੰਦਾ ਚਾਲ।
ਅੱਛਾ ਜੀ। ਤੇ ਤੁਹਾਡੀ ਲੋਕੇਸ਼ਨ ਮੇਨ ਜਿਹੜਾ ਮੇਨ ਕਿਹੜੀ ਹੈਗੀ ਹੈ?
ਇਹ ਆਪਣੀ ਪੱਟੀ ਤੋਂ ਤਰਨਤਾਰਨ ਰੋਡ ਲਾਗੇ ਕੈਰੋਂ ਆ, ਇੱਥੇ ਹੈਗਾ ਵਾ ਪੈਟਰੋਲ ਪੰਪ ਆ।
ਹਾਂਜੀ।
ਮਾਈ ਪੈਲਸ ਤੋਂ ਦੇ ਪੈਟਰੋਲ ਪੰਪ ਦੇ ਵਿਚਕਾਰ ਸੈਂਟਰ ਜਾ।
ਤੇ ਮੋਬਾਈਲ ਨੰਬਰ?
ਮੈਂ ਸਤਾਸੀ ਛੇ ਹਜ਼ਾਰ ਉੱਨੀ ਸੌ ਚੁਰਾਸੀ। ਓਰੀਜਨਲ ਪਿਓਰ ਗੁੜ ਆ।
ਹਾਂਜੀ।
ਉਹ ਤੇ ਇੱਕ ਦੇਸੀ ਘਿਓ ਵੀ ਨਹੀਂ ਮੁਕਾਬਲਾ ਕਰਦਾ ਉਹਦਾ, ਹਨਾ।
ਹਾਂਜੀ।
ਬਿਮਾਰੀਆਂ ਜਿਹੜੀਆਂ ਅੱਜ ਲੱਗ ਰਹੀਆਂ, ਇਹ ਅੱਜ ਕੱਲ੍ਹ ਕਈ ਆੜੇ ਯੂਪੀ ਚੋਂ ਭਈਏ ਆ ਕੇ ਜਿਹੜਾ ਵੇਚਦੇ ਆ ਗੁੜ।
ਹਾਂਜੀ, ਹਾਂਜੀ।
ਉਹਦੇ ਵਿੱਚ ਵੇਖੋ ਕੋਈ ਕੱਚੀ ਰੋਹ ਜਾਂ ਚੂਰਾ ਖੰਡ ਮਿਲਦੀ ਮਿੱਲਾਂ ਚੋਂ ਜਿਹੜੀ ਗੰਦੀ, ਉਹ ਪਾਪਾ ਦੇਈ ਜਾਂਦੇ।
ਹਾਂਜੀ, ਕਿਉਂਕਿ ਪਿਛਲੀ ਵਾਰ ਵੀ ਜਿਹੜਾ ਵਾ ਫੂਡ ਵਿਭਾਗ ਦੇ ਕਰਮਚਾਰੀਆਂ ਵੱਲੋਂ ਜਿਹੜਾ ਵਾ ਗੁਰਦਾਸਪੁਰ ਦੇ ਵਿੱਚ ਵੀ ਫੜੇ ਗਏ ਸੀ ਬੰਦੇ।
ਹਾਂਜੀ ਹਾਂਜੀ।
ਮਤਲਬ ਕਿ ਖੰਡ ਮਿਲਾ ਰਹੇ ਸੀਗੇ ਉਸ ਤਰੀਕੇ ਨਾਲ, ਵਿੱਚ ਪਾਊਡਰ ਜਿਹੜਾ ਸੀਗਾ।
ਹਾਂਜੀ ਹਾਂਜੀ।
ਤੇ ਇਹੋ ਜਿਹੇ ਮਿਲਾਵਟ ਕਰਨ ਬੰਦੇ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਮਿਲਾਵਟ ਕਰਕੇ ਤੇ ਇੱਕ ਤੇ ਆਪਾਂ ਰੱਬ ਤੋਂ ਝੂਠੇ ਪੈਂਦੇ ਆ ਕਈ ਗੁਰਮੁਖ ਸਾਡਾ ਬਾਣਾ ਵੇਖ ਕੇ ਇੱਥੇ ਆਉਂਦੇ ਆ ਕਿ ਇਹ ਜਥੇਦਾਰ ਬੰਦੇ ਪਰ ਥੋੜ੍ਹਾ ਰੱਬ ਤੋਂ ਡਰੀਦਾ, ਭੈ ਰੱਖੀਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾ।
ਜੀ। ਜੀ,
ਜੇ ਕੋਈ ਮਿਲਾਵਟ ਕਰਾਂਗੇ ਤੇ ਇੱਥੇ ਦੇ ਹਿਸਾਬ ਕਿਤਾਬ ਤੇ ਦੇਣਾ ਦੇਣਾ ਵਾ, ਗਾਂਹ ਅੱਗੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਗਾਹ ਦੇ ਵਿੱਚ ਹੀ ਹਿਸਾਬ ਕਿਤਾਬ ਦੇਣਾ ਪੈਣਾ।
ਠੀਕ ਹੈ ਜੀ।
ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਇੱਥੇ ਜਿਹੜਾ ਵਾ ਸਾਡੇ ਲਾਗੇ ਲਾਗੇ ਜਿਹੜਾ ਅਸੀਂ ਜਿੰਨਾ ਜਿੰਨਾ ਗੁੜ ਕੱਢਦੇ ਹਾਂ, ਸਾਡਾ ਗੁੜ ਨਹੀਂ ਪੂਰਾ ਆਉਂਦਾ।
ਓਕੇ।
ਸੰਗਤਾਂ ਨੇ ਇੰਨਾ ਪਿਆਰ, ਇੰਨਾ ਭਰੋਸਾ ਰੱਖਿਆ, ਇੰਨਾ ਵਿਸ਼ਵਾਸ ਕੀਤਾ।
ਕਿੰਨੀ ਬਾਬਾ ਜੀ ਲਾਗਤ ਕਿੰਨੀ ਕੁ ਹੈਗੀ ਹੈ?
ਲਾਗਤ ਅਸੀਂ ਜਿਵੇਂ ਬਾਰਾਂ ਤੇਰਾਂ ਪੱਤਾ ਕੱਢਦੇ ਹਾਂ, ਚੌਦਾਂ ਪੱਤਾਂ ਕੱਢ ਦਿੰਦੇ ਹਾਂ, ਰੋਜ਼ ਡੇਲੀ ਲੱਗ ਜਾਂਦੀਆਂ।
ਤੇ ਕਮਾਦ ਕਿੱਥੋਂ ਲੈ ਕੇ ਆਉਂਦੇ, ਆਪ ਹੀ ਦੇ ਜਾਂ ਲੈ ਕੇ ਆਉਂਦੇ?
ਕਮਾਦ ਕੋ ਆਪਣਾ ਵੀ ਹੈਗਾ ਵਾ।
ਅੱਛਾ ਜੀ।
ਕੋ ਅਸੀਂ ਬਟਾਲੇ ਲਾਗੇ ਆਪਣੇ ਰਿਸ਼ਤੇਦਾਰਾਂ ਤੋਂ ਬਜਾਇਆ ਵਾ।
ਅੱਛਾ ਜੀ।
ਤੇ ਉਹ ਕਾਰਨ ਉਹਦਾ ਕਿ ਆਪਣੀ ਧਰਤੀ ਜਿਹੜੀ ਨਾ, ਇਹ ਇੱਥੋਂ ਖੇਮਕਰਨ ਤੋਂ ਲੈ ਕੇ ਤੇ ਅੰਮ੍ਰਿਤਸਰ ਤੱਕ ਤਕਰੀਬਨ ਥੋੜ੍ਹਾ ਜਿਹਾ ਖਟਾਣ ਮਾਰਦੀ, ਲੂਣ ਦੀ ਭਾਅ ਮਾਰਦੀ।
ਓਕੇ।
ਤੇ ਜਿਹੜਾ ਇਹ ਗ- ਗੁਰਦਾਸਪੁਰ ਬਟਾਲੇ ਏਰੀਆ ਦਾ ਗੰਨਾ ਨਾ, ਉਹ ਖਟਾਣ ਖਟਾਣ ਨਹੀਂ ਮਾਰਦਾ, ਨਾ ਲੂਣ ਦੀ ਭਾਅ ਮਾਰਦਾ, ਤੇ ਬਹੁਤ ਵਧੀਆ ਚਾਹ ਬਣਦੀ ਆ, ਥੋੜ੍ਹੀ ਜਿਹੀ ਪਾਇਆ ਚਾਹ ਫੁੱਟ ਜਾਂਦੀ।
ਹਾਂਜੀ। ਓ ਓਕੇ, ਮਿਠਾਸ ਬਹੁਤ ਜ਼ਿਆਦਾ ਇਹ 'ਚ।
ਹਾਂਜੀ, ਬਹੁਤ ਜ਼ਿਆਦਾ ਮਿਠਾਸ। ਕਈ ਸਾਨੂੰ ਗੁਰਮੁਖ ਕਹਿੰਦੇ ਤੁਸੀਂ ਖੰਡ ਪਾਉਂਦੇ ਜੇ ਕਿ ਇੰਨਾ ਮਿੱਠਾ ਗੁੜ ਹੈ, ਪਰ ਤੁਸੀਂ ਖਾ ਕੇ ਵੇਖੋ, ਬਹੁਤ ਵਧੀਆ।
ਹਾਂਜੀ। ਓਕੇ।
ਜਿਹੜਾ
ਤੇ ਸਫਾਈ ਵਾਸਤੇ ਤੁਸੀਂ ਕਿਹੜਾ ਅ, ਕੀ ਚੀਜ਼ ਇਸਤੇਮਾਲ ਕਰਦੇ ਹੋ ਇਹਦੇ?
ਸਫਾਈ ਵਾਸਤੇ ਜੀ ਅਸੀਂ ਤੇ ਬਿਲਕੁਲ ਜਿਹੜੀ ਸਹੀ ਗੱਲ ਹੈ ਉਹ ਸੋਡਾ ਇਸਤੇਮਾਲ ਕਰਦੇ ਆ।
ਸੋਡਾ।
ਹਾਂਜੀ, ਇਹ ਨਹੀਂ ਨਹੀਂ ਵਾਹਿਗੁਰੂ, ਸੋਡਾ ਬਿਲਕੁਲ ਬਹੁਤ ਵਧੀਆ, ਪੇਟ ਪੂਟ ਸਾਫ਼ ਹੋ ਜਾਂਦਾ।
ਕੋਈ ਨੁਕਸਾਨਦਾਇਕ ਨਹੀਂ ਹੁੰਦਾ ਕਿਤੇ? ਅੱਛਾ ਜੀ।
ਤੇ ਬਾਕੀ ਅਸੀਂ ਪਿੱਛੇ ਸਫਾਈ ਵਾਸਤੇ ਜਾਲੀ ਲਾਈ ਆ, ਜਾਲੀ ਤੋਂ ਬਾਅਦ ਟੁੱਲੂ ਪੰਪ ਲਾਇਆ ਏ।
ਅੱਛਾ ਜੀ। ਅੱਛਾ ਜੀ।
ਟੁੱਲੂ ਪੰਪ ਬਿਲਕੁਲ ਰੇਤਾ ਵੀ ਨਹੀਂ ਆਉਂਦਾ ਵਿੱਚ।
ਓਕੇ।
ਫਿਰ ਇਹਦੇ ਇਸ ਕੜਾਹੀ ਵਿੱਚ ਅਸੀਂ ਸਾਫ਼ ਕਰਦੇ ਇਹਨੂੰ ਤੇ ਅੱਗੇ ਜਾ ਕੇ ਗੁੜ ਬਣਦਾ।
ਅੱਛਾ ਜੀ। ਫਿਰ ਬਣਦਾ।
ਹਾਂਜੀ,
ਤੇ ਜੇਕਰ ਬਾਈ ਦੂਰੋਂ ਕਿਸੇ ਨੇ ਆਉਣਾ ਹੋਵੇ, ਉਹਦੇ ਵਾਸਤੇ ਕੀ ਸਹੂਲਤ ਹੈਗੀ ਹੈ, ਕਿਵੇਂ ਤੁਸੀਂ?
ਦੂਰੋਂ ਵਾਹਿਗੁਰੂ ਜੀ ਦੂਰੋਂ ਸਹੂਲਤ ਨਹੀਂ ਹੈ ਕਿ ਇਹ ਆ ਕਿ ਦੂਰੋਂ ਜਿਹਨੇ ਆਉਣਾ ਉਹ ਫੋਨ ਕਰਕੇ ਆਵੇ ਜਾਂ ਪਹਿਲੋਂ ਉਹਦਾ। ਹੁਣ ਕਈ ਗੁਰਮੁਖ ਬਹੁਤ ਦੂਰੋਂ ਦੂਰੋਂ ਗੁਰਦਾਸਪੁਰੋਂ ਵੀ ਆਉਂਦੇ ਆ, ਕੋਈ ਮੋਗੇ ਸਾਈਡ ਤੋਂ ਆਉਂਦੇ ਆ, ਉਹਨਾਂ ਵਾਸਤੇ ਪਹਿਲੋਂ ਰੱਖ ਲਈਦਾ ਫਿਰ, ਕਿਉਂਕਿ ਗਾਂਹ ਕੋਸ਼ਿਸ਼ ਕਰਾਂਗੇ ਕਿ ਵੱਡਾ ਪ੍ਰੋਜੈਕਟ ਕਰਾਂਗੇ ਇਹ ਤੋਂ ਨਾਲੋਂ, ਕੋਈ ਜਿਹੜਾ ਗੁੜ ਨਹੀਂ ਪੂਰਾ ਆ ਰਿਹਾ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ, ਆਪਾਂ
ਤੇ ਜੇਕਰ ਕਿਸੇ ਨੇ ਆਪਾਂ ਮੰਨ ਲਓ ਕਈ ਵਾਰੀ ਅ, ਜਿੱਦਾਂ ਅਦਰ ਸਟੇਟ ਦੇ ਵਿੱਚ ਪੰਜਾਬ ਤੋਂ ਬਾਹਰ ਮੰਗਵਾਉਣਾ ਹੋਵੇ, ਉਹਦੇ ਵਾਸਤੇ ਕੋਈ ਜਿੱਦਾਂ ਆਨਲਾਈਨ ਭੇਜ ਸਕਦੇ ਆਪਾਂ?
ਔਨਲਾਈਨ ਕਰ ਰਹੇ ਹਾਂ, ਅੱਗੇ ਗਾਂਹ ਕੋਸ਼ਿਸ਼ ਕਰਾਂਗੇ ਕਿ ਹੁਣ ਉਹ ਵੀ ਕੰਮ ਕਰਨ ਦੀ। ਪਹਿਲੀ ਗੱਲ ਇੱਥੇ ਗੁੜ ਨਹੀਂ ਪੂਰਾ ਆਉਂਦਾ।
ਅੱਛਾ, ਇੱਥੇ ਨਹੀਂ ਆ ਰਿਹਾ।
ਹਾਂਜੀ, ਬਹੁਤ ਜ਼ਿਆਦਾ ਜਿਹੜਾ ਡਿਮਾਂਡ ਹੈ ਗੁੜ ਦੀ, ਉਹ ਸਾਡੇ ਕੋਲ ਮੈਨੂੰ ਲੱਗਦਾ ਕਿ ਪੰਜ ਦਸ ਕੁਇੰਟਲ ਵੀ ਗੁੜ ਬਣਾਵਾਂ ਤੇ ਉਹ ਵੀ ਨਹੀਂ ਪੂਰਾ ਆ ਰਿਹਾ।
ਓਕੇ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਧੰਨਵਾਦ ਤੁਹਾਡਾ, ਤੁਸੀਂ ਜਿਹੜਾ ਸਮਾਂ ਕੱਢ ਕੇ ਸਾਡੀ ਕਵਰੇਜ ਕਰਨ ਵਾਸਤੇ ਆਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।